ਕਿਹੜੀਆਂ ਮੰਗਾਂ ਨੇ ਜਿਹੜੀਆਂ ਤੁਹਾਡੀ ਸਰਕਾਰ ਪੂਰੀਆਂ ਨਹੀਂ ਕਰ ਰਹੀ, ਤੁਹਾਨੂੰ ਦੁਬਾਰਾ ਤੋਂ ਦੁਬਾਰਾ ਧਰਨੇ ਲਾਉਣੇ ਪੈ ਰਹੇ ਨੇ?
ਸਾਡੀਆਂ ਮੰਗਾਂ ਜੀ ਉਹੀ ਨੇ, ਪੰਦਰਾਂ ਤੋਂ ਸਤਾਰਾਂ ਸਾਲ ਹੋ ਗਿਆ ਸਾਨੂੰ। ਪਿਛਲੀਆਂ ਸਰਕਾਰਾਂ ਨੇ ਵੀ ਸਾਡੀ ਜਿਹੜੀ ਕੋਈ ਵੀ ਮੰਗ ਆ ਉਹ ਪੂਰੀ ਨਹੀਂ ਕੀਤੀ।
ਤੁਸੀਂ ਕਹਿੰਦੇ ਹੋ ਸਰਕਾਰ ਕੋਈ ਕੰਮ ਨਹੀਂ ਕਰਦੀ, ਆਪਾਂ ਲੁਧਿਆਣੇ 'ਚ ਖੜੇ, ਲੁਧਿਆਣੇ ਦੇ ਵਿੱਚ ਇੰਨੇ ਵੱਡੇ ਵੱਡੇ ਬੋਰਡ ਲੱਗੇ ਪਏ ਨੇ, ਇੰਨੀਆਂ ਫਲੈਕਸਾਂ ਲੱਗੀਆਂ ਪਈਆਂ ਨੇ ਵੀ ਸਰਕਾਰ ਨੇ ਇੰਨੇ ਕੰਮ ਕਰਾਤੇ।
ਬਿਲਕੁਲ, ਸਰਕਾਰ ਦੇ ਜਿਹੜੇ ਬੋਰਡ ਲੱਗੇ, ਬੋਰਡ ਹੀ ਲੱਗੇ ਰਹਿ ਗਏ। ਜਿਵੇਂ ਕਿ ਪਿੱਛੇ ਛੱਤੀ ਹਜ਼ਾਰ ਮੁਲਾਜ਼ਮ, ਕੱਚੇ ਮੁਲਾਜ਼ਮ ਪੱਕੇ ਕਰਤੇ ਸੀ, ਚੰਨੀ ਦੀ ਸਰਕਾਰ ਨੇ ਵੀ ਲਾਤੇ ਸੀ, ਇਹਨਾਂ ਨੇ ਵੀ ਬੋਰਡ ਲਾਤੇ ਸੀ।
ਜਿਹੜੀ ਇਹ ਆਮ ਆਦਮੀ ਦੀ ਅੱਜ ਦੀ ਸਰਕਾਰ ਆ, ਮੌਜੂਦਾ ਸਰਕਾਰ, ਉਹਦੇ ਵੀ ਲਾਰੇ ਤੇ ਲਾਰੇ ਨੇ ਹਲੇ ਤੱਕ। ਜਦ ਸੱਤਾ ਵਿੱਚ ਸਰਕਾਰ ਆਈ ਆ, ਪਹਿਲੇ ਨੰਬਰ ਤੇ ਇਹ ਗੱਲ ਰੱਖੀ ਸੀ ਕਿ ਜਿਹੜਾ ਕੱਚਾ ਸ਼ਬਦ ਆ ਉਹ ਪੰਜਾਬ ਵਿੱਚੋਂ ਖਤਮ ਕੀਤਾ ਜਾਊਗਾ। ਸੋ ਸਰਕਾਰ ਨੇ ਅੱਜ ਤੱਕ ਇਸ ਕੱਚੇ ਸ਼ਬਦ ਨੂੰ ਖਤਮ ਕਰਨ ਲਈ ਮੇਰੇ ਹਿਸਾਬ ਨਾਲ ਕੁਝ ਵੀ ਨਹੀਂ ਕੀਤਾ।
ਉਹ ਸਰਕਾਰ ਜਿਹੜਾ ਆਮ ਆਦਮੀ ਪਾਰਟੀ ਆਈ ਸੀ, ਉਹ ਤਾਂ ਕਹਿੰਦੀ ਅਸੀਂ ਲਾਰੇ ਨਹੀਂ ਲਾਵਾਂਗੇ, ਅਸੀਂ ਕਰਕੇ ਦਿਖਾਵਾਂਗੇ। ਤੁਸੀਂ ਕਹਿੰਦੇ ਉਹਨਾਂ ਨੇ ਕੀਤਾ ਨਹੀਂ ਹੈਗਾ ਕੁਛ।
ਕਹਿਣ ਨਾਲ ਹੋ ਨਹੀਂ ਜਾਂਦਾ, ਕਰਨ ਨਾਲ ਹੁੰਦਾ, ਕਰਨਾ ਪੈਂਦਾ। ਕਹਿ ਦਿੱਤਾ ਪਰ ਕੀਤਾ ਕੁਝ ਨਹੀਂ। ਸੋ ਸਾਨੂੰ ਲੱਗਦਾ ਵੀ ਜਿਹੜੀ ਸਰਕਾਰ ਨੂੰ ਉਹ ਸਰਕਾਰ ਦੇ ਐਮਐਲਏ, ਐਮਪੀ ਜਾਂ ਮੁੱਖ ਮੰਤਰੀ ਸਾਹਿਬ ਜਾਂ ਟਰਾਂਸਪੋਰਟ ਮੰਤਰੀ ਸਾਹਿਬ ਨਹੀਂ ਚਲਾ ਰਹੇ, ਸਾਡੀ ਮੈਨੇਜਮੈਂਟ ਚਲਾ ਰਹੀ ਹੈ। ਉਹ ਨਹੀਂ ਚਾਹੁੰਦੇ ਸਾਡੇ ਅਫਸਰ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮੰਨੀਆਂ ਜਾਣ।
ਤੁਸੀਂ ਕਹਿੰਦੇ ਫਿਰ ਲੱਗਦਾ ਸਰਕਾਰ ਨਹੀਂ ਚਲਾ ਰਹੀ, ਮੈਨੇਜਮੈਂਟ ਚਲਾ ਰਹੀ ਆ।
ਬਿਲਕੁਲ ਜੀ,
ਕੀ ਗੱਲ, ਪਰ ਸਰਕਾਰ ਦੇ ਧਿਆਨ ਦੇ ਵਿੱਚ ਇਹ ਚੀਜ਼ਾਂ ਜਾ ਨਹੀਂ ਰਹੀਆਂ, ਤੁਸੀਂ ਧਰਨੇ ਲਾ ਰਹੇ ਹੋ।
ਜਾ ਰਹੀਆਂ ਨੇ ਜੀ। ਹੁਣ ਤੁਹਾਡੇ ਮਾਧਿਅਮ ਰਾਹੀਂ ਦੇਖੋ, ਸਭ ਤੋਂ ਵੱਡਾ ਮਾਧਿਅਮ ਆ,
ਜਿਹੜੀ ਸਰਕਾਰ ਕਹਿੰਦੀ ਸੀ ਆਮ ਲੋਕਾਂ ਦੀ ਸਰਕਾਰ, ਹੁਣ ਗੂੰਗੀ ਬੋਲੀ ਕਿਉਂ ਬਣੀ ਬੈਠੀ ਆ?
ਜਿਨ੍ਹਾਂ ਨੂੰ ਅਸੀਂ ਰਜਵਾੜੇ ਅਮੀਰ ਕਹਿ ਦਿੰਦੇ ਆ, ਉਹਨਾਂ ਦੀ ਝੋਲੀ 'ਚ ਪਈ ਹੈ ਸਰਕਾਰ। ਉਹਨਾਂ ਨੇ ਪੈਸਾ ਲਾ ਕੇ ਇਹ ਸਰਕਾਰਾਂ ਬਣਾਈਆਂ ਨੇ ਤੇ ਉਹਨਾਂ ਦੇ ਕਹੇ ਤੇ ਹੀ ਸਰਕਾਰਾਂ ਚੱਲਦੀਆਂ ਨੇ।
ਜਾਣ
ਇਹ ਇਹ ਸਰਕਾਰ ਤਾਂ ਕਹਿੰਦੀ ਸੀ ਬਦਲਾਅ ਆਊਗਾ, ਪੰਜਾਬ ਦੇ ਵਿੱਚ ਬਦਲਾਅ ਲੈ ਕੇ ਆਵਾਂਗੇ।
ਬਦਲਾਅ ਬਿਲਕੁਲ ਨਹੀਂ, ਤੁਸੀਂ ਬਦਲਾਅ ਦੇਖ ਹੀ ਚੁੱਕੇ ਆ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਕਿਹੋ ਜਿਹਾ ਬਦਲਾਅ ਆਇਆ।
ਸੋ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਸਾਡੀ ਜਿਹੜੀ ਮੰਗਾਂ ਨੇ, ਡਿਮਾਂਡਾਂ ਨੇ ਲੋਕਾਂ ਦੀਆਂ, ਉਹ ਤੁਸੀਂ ਉੱਪਰ ਤੱਕ ਲੈ ਕੇ ਜਾਂਦੇ ਹੋ, ਪਰ ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਮੌਜੂਦਾ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਦਾਅਵੇ ਕੀਤੇ ਸੀ। ਸਰਕਾਰ ਸੱਤਾ ਦੇ ਵਿੱਚ ਇਹ ਕਹਿ ਕੇ ਆਈ ਸੀ ਕਿ ਤੁਸੀਂ ਸਾਨੂੰ ਇੱਕ ਮੌਕਾ ਦੇਵੋ, ਜਦੋਂ ਸਾਡੀ ਸਰਕਾਰ ਆਊਗੀ ਉਦੋਂ ਤੋਂ ਕੋਈ ਵੀ ਧਰਨੇ ਨਹੀਂ ਲਾਊਗੀ। ਪਰ ਅੱਜ ਜਿਹੜੇ ਆਪਾਂ ਹਾਲਾਤਾਂ ਦੀ ਗੱਲ ਕਰੀਏ, ਹਾਲਾਤ ਇੰਨੇ ਮੈਂ ਕਿਹਾ ਖਰਾਬ ਹੋ ਚੁੱਕੇ ਨੇ, ਪਹਿਲਾਂ ਦੀ ਸਰਕਾਰਾਂ ਨਾਲੋਂ ਵੀ ਹਾਲਾਤ ਇੰਨੇ ਬਦਤਰ ਹੋ ਚੁੱਕੇ ਨੇ ਵੀ ਅੱਜ ਜਿਹੜਾ ਹਰ ਹਰ ਵਰਗ ਆ ਉਹ ਸੜਕਾਂ ਉੱਤੇ ਚੁੱਕਿਆ ਗਾ, ਕੋਈ ਟੈਂਕੀ ਤੇ ਚੜ੍ਹ ਚੁੱਕਿਆ ਗਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Pro News Punjab, ਮੈਂ ਰਣਦੀਪ। ਇਸ ਮੌਕੇ ਲੁਧਿਆਣੇ ਦੇ ਬੱਸ ਸਟੈਂਡ ਤੇ ਮੌਜੂਦ ਹਾਂ, ਜਿੱਥੇ ਅੱਜ ਜੋ ਸਰਕਾਰੀ ਬੱਸ ਸਟੈਂਡ, ਸਰਕਾਰੀ ਬੱਸਾਂ ਦੇ ਕੱਚੇ ਮੁਲਾਜ਼ਮ ਨੇ, ਉਹਨਾਂ ਦੁਆਰਾ ਧਰਨੇ ਲਗਾਏ ਜਾ ਰਹੇ ਨੇ। ਉਹਨਾਂ ਦੀ ਕੁਝ ਮੰਗਾਂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਮੰਗਾਂ ਨੇ ਜਿਹੜੀਆਂ ਪੂਰੀਆਂ ਨਹੀਂ ਹੋ ਰਹੀਆਂ। ਪਹਿਲਾਂ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਵਾਈਸ ਪ੍ਰਧਾਨ ਡੀਪੂ ludhiana.
ਸਰ, ਕਿਹੜੀਆਂ ਮੰਗਾਂ ਨੇ ਜਿਹੜੀਆਂ ਤੁਹਾਡੀ ਸਰਕਾਰ ਪੂਰੀਆਂ ਨਹੀਂ ਕਰ ਰਹੀ, ਤੁਹਾਨੂੰ ਦੁਬਾਰਾ ਤੋਂ ਦੁਬਾਰਾ ਧਰਨੇ ਲਾਉਣੇ ਪੈ ਰਹੇ ਨੇ?
ਸਾਡੀਆਂ ਮੰਗਾਂ ਜੀ ਉਹੀ ਨੇ, ਪੰਦਰਾਂ ਤੋਂ ਸਤਾਰਾਂ ਸਾਲ ਹੋ ਗਿਆ ਸਾਨੂੰ। ਪਿਛਲੀਆਂ ਸਰਕਾਰਾਂ ਨੇ ਵੀ ਸਾਡੀ ਜਿਹੜੀ ਕੋਈ ਵੀ ਮੰਗ ਆ ਉਹ ਪੂਰੀ ਨਹੀਂ ਕੀਤੀ, ਤੇ ਜਿਹੜੀ ਇਹ ਆਮ ਆਦਮੀ ਦੀ ਅੱਜ ਦੀ ਸਰਕਾਰ ਆ, ਮੌਜੂਦਾ ਸਰਕਾਰ, ਉਹਦੇ ਵੀ ਲਾਰੇ ਤੇ ਲਾਰੇ ਨੇ ਹਲੇ ਤੱਕ। ਸੋ ਜਿਹਦੀ ਵਜ੍ਹਾ ਕਾਰਨ ਸਾਨੂੰ ਮਜਬੂਰਨ ਜਿਹੜੇ ਆਪਣੇ ਪ੍ਰਦਰਸ਼ਨ ਨੇ ਜਾਂ ਰੋਸ ਆ ਸਾਡਾ, ਉਹਦੇ ਜੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ, ਜੋ ਕਿ ਸਰਕਾਰ ਦੇ ਮੈਨੀਫੈਸਟੋ ਵਿੱਚ ਜਿਹੜਾ ਇਹਨਾਂ ਨੇ ਜਦ ਸੱਤਾ ਵਿੱਚ ਸਰਕਾਰ ਆਈ ਆ, ਪਹਿਲੇ ਨੰਬਰ ਤੇ ਇਹ ਗੱਲ ਰੱਖੀ ਸੀ ਕਿ ਜਿਹੜਾ ਕੱਚਾ ਸ਼ਬਦ ਆ ਉਹ ਪੰਜਾਬ ਵਿੱਚੋਂ ਖਤਮ ਕੀਤਾ ਜਾਊਗਾ। ਸੋ ਸਰਕਾਰ ਨੇ ਅੱਜ ਤੱਕ ਇਸ ਕੱਚੇ ਸ਼ਬਦ ਨੂੰ ਖਤਮ ਕਰਨ ਲਈ ਮੇਰੇ ਹਿਸਾਬ ਨਾਲ ਕੁਝ ਵੀ ਨਹੀਂ ਕੀਤਾ। ਸੋ ਲਾਰੇ ਹੀ ਨੇ, ਜਿਸ ਕਾਰਨ ਸਾਨੂੰ ਬਾਰ-ਬਾਰ ਜਿਹੜਾ ਹੈਗਾ ਸੰਘਰਸ਼ ਦਾ ਰਾਹ ਅਪਣਾਉਣਾ ਪੈਂਦਾ।
ਉਹ ਸਰਕਾਰ ਜਿਹੜਾ ਆਮ ਆਦਮੀ ਪਾਰਟੀ ਆਈ ਸੀ, ਉਹ ਤਾਂ ਕਹਿੰਦੀ ਅਸੀਂ ਲਾਰੇ ਨਹੀਂ ਲਾਵਾਂਗੇ, ਅਸੀਂ ਕਰਕੇ ਦਿਖਾਵਾਂਗੇ। ਤੁਸੀਂ ਕਹਿੰਦੇ ਉਹਨਾਂ ਨੇ ਕੀਤਾ ਨਹੀਂ ਹੈਗਾ ਕੁਛ।
ਉੱਥੇ ਗੱਲ ਇਹ ਆਉਂਦੀ ਹੈ ਜੀ, ਕਹਿਣੀ ਤੇ ਕਰਨੀ। ਕਹਿਣ ਨਾਲ ਹੋ ਨਹੀਂ ਜਾਂਦਾ, ਕਰਨ ਨਾਲ ਹੁੰਦਾ, ਕਰਨਾ ਪੈਂਦਾ। ਕਹਿ ਦਿੱਤਾ ਪਰ ਕੀਤਾ ਕੁਝ ਨਹੀਂ। ਸੋ ਸਾਨੂੰ ਕੋਈ ਸ਼ੌਂਕ ਨਹੀਂ ਹੈ ਵੀ ਅਸੀਂ ਦੁਬਾਰਾ ਦੁਬਾਰਾ ਜਿਹੜੇ ਹੈਗੇ ਆ ਪ੍ਰਦਰਸ਼ਨ ਕਰਦੇ ਆ, ਹੜਤਾਲਾਂ ਰੱਖਦੇ ਆ, ਆਪਦੇ ਪੈਸੇ ਕਟਵਾਉਂਦੇ ਆ। ਸੋ ਸਾਡੀ ਜਿਹੜੀ ਕੋਈ ਵੀ ਗੱਲ ਆ ਸਰਕਾਰ ਨੇ ਹਾਲੇ ਤੱਕ ਨਹੀਂ ਸੁਣੀ। ਤਾਂ ਉਸ ਤੋਂ ਉਲਟਾ ਜਿਹੜੀ ਸਰਕਾਰ ਆ ਉਹ ਮਹਿਕਮੇ ਨੂੰ ਕਿਤੇ ਨਾ ਕਿਤੇ ਖਤਮ ਕਰਨ ਦੇ ਜਿਹੜੇ ਹੈਗੇ ਨੇ ਰਸਤੇ ਬਣਾ ਰਹੀ ਹੈ।
ਤੁਸੀਂ ਪਹਿਲਾਂ ਵੀ ਧਰਨੇ ਲਾਏ ਸੀ, ਪਹਿਲਾਂ ਵੀ ਮੀਟਿੰਗਾਂ ਕੀਤੀਆਂ ਸੀ, ਤੁਹਾਨੂੰ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਵੀ ਅਸੀਂ ਮੀਟਿੰਗ ਕਰਾਂਗੇ, ਤੇ ਉਹਦਾ ਕੋਈ ਨਤੀਜਾ ਆਇਆ ਨਹੀਂ ਗਾ।
ਸਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਆ ਸਾਡੀ ਜਥੇਬੰਦੀ ਦੀ, ਸੀਨੀਅਰ ਲੀਡਰਸ਼ਿਪ ਦੀ, ਔਰ ਉਹਨਾਂ ਨੇ ਠੀਕ ਅਧਿਕਾਰੀਆਂ ਨੂੰ ਆਦੇਸ਼ ਵੀ ਦਿੱਤੇ ਨੇ, ਸਾਡੀਆਂ ਕੁਝ ਮੰਗਾਂ ਮੰਨੀਆਂ ਵੀ ਸੀ ਕਿ ਇਹਨਾਂ ਨੂੰ ਲਾਗੂ ਕਰ ਦਿੱਤਾ ਜਾਵੇ, ਪਰ ਜਿਹੜੀ ਸਾਡੀ ਮੈਨੇਜਮੈਂਟ ਆ ਉਹਨੇ ਹਾਲੇ ਤੱਕ ਕੋਈ ਵੀ ਮੰਗ ਆ ਜਿਹੜੀ ਉਹ ਮੰਨੀਆਂ ਹੋਈਆਂ ਮੰਗਾਂ ਵੀ ਲਾਗੂ ਨਹੀਂ ਕੀਤੀਆਂ। ਸੋ ਸਾਨੂੰ ਲੱਗਦਾ ਵੀ ਜਿਹੜੀ ਸਰਕਾਰ ਨੂੰ ਉਹ ਸਰਕਾਰ ਦੇ ਐਮਐਲਏ, ਐਮਪੀ ਜਾਂ ਮੁੱਖ ਮੰਤਰੀ ਸਾਹਿਬ ਜਾਂ ਟਰਾਂਸਪੋਰਟ ਮੰਤਰੀ ਸਾਹਿਬ ਨਹੀਂ ਚਲਾ ਰਹੇ, ਸਾਡੀ ਮੈਨੇਜਮੈਂਟ ਚਲਾ ਰਹੀ ਹੈ। ਉਹ ਨਹੀਂ ਚਾਹੁੰਦੇ ਸਾਡੇ ਅਫਸਰ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮੰਨੀਆਂ ਜਾਣ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਲੱਗਦਾ ਸਰਕਾਰ ਨਹੀਂ ਚਲਾ ਰਹੀ, ਮੈਨੇਜਮੈਂਟ ਚਲਾ ਰਹੀ ਹੈ।
ਬਿਲਕੁਲ ਜੀ,
ਕੀ ਗੱਲ, ਪਰ ਸਰਕਾਰ ਦੇ ਧਿਆਨ ਦੇ ਵਿੱਚ ਇਹ ਚੀਜ਼ਾਂ ਜਾ ਨਹੀਂ ਰਹੀਆਂ, ਤੁਸੀਂ ਧਰਨੇ ਲਾ ਰਹੇ ਹੋ।
ਜਾ ਰਹੀਆਂ ਨੇ ਜੀ। ਹੁਣ ਤੁਹਾਡੇ ਮਾਧਿਅਮ ਰਾਹੀਂ ਦੇਖੋ, ਸਭ ਤੋਂ ਵੱਡਾ ਮਾਧਿਅਮ ਆ ਸੋਸ਼ਲ ਮੀਡੀਆ ਤੇ ਸਾਡਾ ਪੱਤਰਕਾਰ ਭਾਈਚਾਰਾ, ਜਿਨ੍ਹਾਂ ਨੇ ਸਾਡੀ ਜਿਹੜੀ ਗੱਲ ਆ ਉੱਪਰ ਤੱਕ ਪਹੁੰਚਾਉਣੀ ਹੈ। ਸੋ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਸਾਡੀ ਜਿਹੜੀ ਮੰਗਾਂ ਨੇ, ਡਿਮਾਂਡਾਂ ਨੇ ਲੋਕਾਂ ਦੀਆਂ, ਉਹ ਤੁਸੀਂ ਉੱਪਰ ਤੱਕ ਲੈ ਕੇ ਜਾਂਦੇ ਹੋ, ਪਰ ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਜਿਹੜੀ ਸਰਕਾਰ ਕਹਿੰਦੀ ਸੀ ਆਮ ਲੋਕਾਂ ਦੀ ਸਰਕਾਰ, ਹੁਣ ਗੂੰਗੀ ਬੋਲੀ ਕਿਉਂ ਬਣੀ ਬੈਠੀ ਆ?
ਬਿਲਕੁਲ ਜੀ, ਕਿਤੇ ਨਾ ਕਿਤੇ ਪ੍ਰਾਈਵੇਟ ਘਰਾਣੇ, ਜਿਹੜੇ ਕਾਰਪੋਰੇਟ ਘਰਾਣੇ ਜਿਨ੍ਹਾਂ ਨੂੰ ਅਸੀਂ ਰਜਵਾੜੇ ਅਮੀਰ ਕਹਿ ਦਿੰਦੇ ਆ, ਉਹਨਾਂ ਦੀ ਝੋਲੀ 'ਚ ਪਈ ਹੈ ਸਰਕਾਰ, ਉਹਨਾਂ ਨੇ ਪੈਸਾ ਲਾ ਕੇ ਇਹ ਸਰਕਾਰਾਂ ਬਣਾਈਆਂ ਨੇ ਤੇ ਉਹਨਾਂ ਦੇ ਕਹੇ ਤੇ ਹੀ ਸਰਕਾਰਾਂ ਚੱਲਦੀਆਂ ਨੇ। ਸੋ ਨਵੀਂ ਗੱਲ ਤੁਹਾਡੇ ਮੈਂ, ਤੁਸੀਂ ਗੱਲ ਵਧੀਆ ਕੀਤੀ ਆ, ਦੱਸਣੀ ਚਾਹੂੰਗਾ ਕਿ ਕਿਲੋਮੀਟਰ ਸਕੀਮ ਅਧੀਨ ਬੱਸਾਂ ਸਰਕਾਰ ਆ ਜਿਹੜੀ ਉਹ ਟਰਾਂਸਪੋਰਟ ਡਿਪਾਰਟਮੈਂਟ ਚ ਡਿਪਾਰਟਮੈਂਟ ਦੇ ਵਿੱਚ ਪਾਉਣੀਆਂ ਚਾਹ ਰਹੀ ਆ, ਜੋ ਕਿ ਸਿੱਧਾ ਤੇ ਸਿੱਧਾ ਡਿਪਾਰਟਮੈਂਟ ਨੂੰ ਘਾਟੇ ਦਾ ਸੌਦਾ। ਸੋ ਸਾਡੀ ਵਰਕਸ਼ਾਪ ਖਤਮ ਹੁੰਦੀ ਆ, ਸਾਡਾ ਡਰਾਈਵਰ ਨਹੀਂ ਰਹਿੰਦਾ ਉਹਦੇ ਤੇ, ਇੱਕ ਪ੍ਰਾਈਵੇਟ ਬੰਦੇ ਤੋਂ ਰਿਲੀਜ਼ ਤੇ ਕਿਰਾਏ ਤੇ ਇੱਕ ਬੱਸ ਲਈ ਜਾਂਦੀ ਆ, ਜਦ ਕਿ ਆਪਣੀ ਬੱਸ ਪਾਉਣ ਨਾਲ ਕਿੰਨੇ ਬੰਦਿਆਂ ਨੂੰ ਰੁਜ਼ਗਾਰ ਮਿਲਦਾ ਤੇ ਜਿਹੜੀ ਬੱਸ ਆ ਲੋਨ ਰਹਿਤ ਹੋਣ ਤੋਂ ਬਾਅਦ ਉਹ ਸਰਕਾਰ ਦੀ ਬਣਦੀ ਆ। ਪਰ ਕਿਤੇ ਨਾ ਕਿਤੇ ਜਿਹੜੀ ਸਰਕਾਰ ਆ ਨਹੀਂ ਚਾਹੁੰਦੀ ਕਿ ਇਦਾਂ ਕੀਤਾ ਜਾਵੇ। ਪ੍ਰਾਈਵੇਟ ਬੱਸਾਂ ਪਾਉਣ ਦੀ ਸਰਕਾਰ ਦੀ ਜਿਹੜੀ ਤਜਵੀਜ਼ ਆ ਉਹ ਤਿਆਰ ਹੈ, ਇੱਕ ਲੈਟਰ ਵੀ ਕੱਢੀ ਗਈ ਆ, ਜਿਹਦਾ ਅਸੀਂ ਸਖਤ ਸ਼ਬਦਾਂ ਵਿੱਚ ਪੂਰੇ ਪੁਰਜ਼ੋਰ ਜਿਹਦਾ ਵਿਰੋਧ ਕਰਦੇ ਆ ਤੇ ਉਹ ਗੱਡੀਆਂ ਅਸੀਂ ਨਹੀਂ ਪੈਣ ਦੇਵਾਂਗੇ ਮਹਿਕਮੇ 'ਚ।
ਸਾਡੇ ਨਾਲ ਚੇਅਰਮੈਨ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਤਾਂ ਆਪਣੀ ਇਹੋ ਜਿਹੀਆਂ ਕਿਹੜੀਆਂ ਮੰਗਾਂ ਨੇ ਵੀ ਜਿਹੜੀ ਸਰਕਾਰ ਆਪਣੀਆਂ ਪੂਰੀਆਂ ਨਹੀਂ ਕਰ ਰਹੀ, ਤੁਹਾਨੂੰ ਬਾਰ-ਬਾਰ ਸੜਕਾਂ ਦੇ ਉਤਰਨਾ ਪੈ ਰਿਹਾ ਹੈਗਾ?
ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ, ਸਰਕਾਰ ਨੇ ਬੜੇ ਬੜੇ ਵੱਡੇ ਵਾਅਦੇ ਕੀਤੇ ਸੀ ਕਿ ਵੀ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਕੱਚਾ ਸ਼ਬਦ ਹੀ ਨਹੀਂ ਰਹਿਣ ਦਿਆਂਗੇ।
ਪਰ ਪਿਛਲੀਆਂ ਸਰਕਾਰਾਂ ਦੀ ਤਰ੍ਹਾਂ ਤਿੰਨ ਸਾਲ ਬੀਤਣ ਦੇ ਬਾਵਜੂਦ ਵੀ ਇਹ ਸਰਕਾਰ ਨੇ ਕਿਸੇ ਵੀ ਮੁਲਾਜ਼ਮ ਨੂੰ ਅਜੇ ਤੱਕ ਪੱਕਾ ਨਹੀਂ ਕੀਤਾ। ਤੇ ਜਿਹੜਾ ਉਹ ਅੱਜ ਦਾ ਜਿਹੜਾ ਸਾਡਾ ਦਸ ਤੋਂ ਬਾਰਾਂ ਜਿਹੜਾ ਦੋ ਘੰਟੇ ਦਾ ਜਿਹੜਾ ਪ੍ਰੋਗਰਾਮ ਆ ਬੰਦ ਦਾ, ਉਸ ਤੋਂ ਬਾਅਦ ਅਸੀਂ ਸੱਤ, ਅੱਠ ਤੇ ਨੌ ਤਰੀਕ ਦੀ ਹੜਤਾਲ ਰੱਖੀ ਆ। ਅੱਜ ਅਸੀਂ ਦੋ ਘੰਟੇ ਬਾਅਦ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਜਿਹੜੀਆਂ ਵੀ ਸਾਡੀਆਂ ਮੰਗਾਂ, ਜਿਵੇਂ ਕਿਲੋਮੀਟਰ ਸਕੀਮ ਬੱਸਾਂ, ਉਹ ਜਿਹੜੀਆਂ ਪ੍ਰਾਈਵੇਟ ਗੱਡੀਆਂ ਤੁਸੀਂ ਮਹਿਕਮੇ ਦੇ ਵਿੱਚ ਪਾ ਰਹੇ ਆ, ਉਹ ਮਹਿਕਮੇ ਦੀਆਂ ਗੱਡੀਆਂ ਪਾਈਆਂ ਜਾਣ ਅਤੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ ਤੇ ਘੱਟੋ ਘੱਟ ਜਿਹੜੀ ਸਰਕਾਰੀ ਬੱਸਾਂ ਦੀ ਗਿਣਤੀ ਆ ਉਹ ਦਸ ਹਜ਼ਾਰ ਕੀਤੀ ਜਾਵੇ, ਕਿਉਂਕਿ ਜਿਹੜੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਜਿਹੜੀ ਸਰਵਿਸ ਆ ਉਹ ਨਿਰਵਿਘਨ ਵਧੀਆ ਤਰੀਕੇ ਨਾਲ ਮਿਲ ਸਕੇ। ਅਸੀਂ ਅੱਜ ਪੰਜਾਬ ਸਰਕਾਰ ਨੂੰ ਇਹ ਅਪੀਲ ਵੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਤਾਂ ਸਰਕਾਰ ਨੂੰ ਜਿਹੜੇ ਖਮਿਆਜੇ ਉਹ ਭੁਗਤਣੇ ਪੈਣਗੇ।
ਕਾਰਨ ਕੀ ਲੱਗਦਾ ਵੀ ਸਰਕਾਰ ਸਾਡੀ ਮੰਗਾਂ ਪੂਰੀਆਂ ਕਿਉਂ ਨਹੀਂ ਕਰ ਰਹੀ, ਕਿਉਂ ਹੈਗਾ ਗੂੰਗੀ ਬੋਲੀ ਬਣੀ ਬੈਠੀ ਆ?
ਬਿਲਕੁਲ, ਸਰਕਾਰ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਸੱਤਾ ਚ ਆਈ ਸੀ, ਇਹਨਾਂ ਨੇ ਕਿਹਾ ਸੀ ਕਿ ਅਸੀਂ ਹਰੇਕ ਮੁਲਾਜ਼ਮ ਨੂੰ, ਹਰੇਕ ਵਰਗ ਨੂੰ ਅਸੀਂ ਪੱਕਾ ਕਰਾਂਗੇ, ਪਰ ਸਰਕਾਰ ਪਹਿਲੀਆਂ ਸਰਕਾਰਾਂ ਵਾਂਗ ਇਹ ਲਾਰਿਆਂ 'ਚ ਤੇ ਸ਼ੋਸ਼ਿਆਂ ਦੇ ਵਿੱਚ, ਕਾਗਜ਼ਾਂ ਦੇ ਵਿੱਚ ਕਹਿ ਰਹੇ ਆ ਕਿ ਅਸੀਂ ਇੰਨੇ ਮੁਨਾਫੇ 'ਚ ਜਾ ਰਹੇ ਹਾਂ, ਇੰਨੇ ਵਾਧੇ 'ਚ ਜਾ ਰਹੇ ਹਾਂ, ਪਰ ਸਰਕਾਰ ਇਹ ਵਾਧੇ 'ਚ ਜਾ ਰਹੇ ਆ। ਕਮਾਈ ਵਾਲਾ ਮਹਿਕਮਾ ਤੇ ਜਿੰਨੇ ਵੀ ਕੱਚੇ ਮੁਲਾਜ਼ਮ ਜਾਂ ਜਿਹੜੀਆਂ ਪ੍ਰਾਈਵੇਟ ਗੱਡੀਆਂ ਪਾਉਣ ਦੀ ਗੱਲ ਕਰਦੇ ਆ, ਉਹ ਮਹਿਕਮੇ ਦੀਆਂ ਗੱਡੀਆਂ ਪਾਈਆਂ ਜਾਣ।
ਇਹ ਇਹ ਸਰਕਾਰ ਤਾਂ ਕਹਿੰਦੀ ਸੀ ਵੀ ਬਦਲਾਅ ਆਊਗਾ, ਪੰਜਾਬ ਦੇ ਵਿੱਚ ਬਦਲਾਅ ਲੈ ਕੇ ਆਵਾਂਗੇ।
ਬਦਲਾਅ ਬਿਲਕੁਲ ਨਹੀਂ, ਤੁਸੀਂ ਬਦਲਾਅ ਦੇਖ ਹੀ ਚੁੱਕੇ ਆ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਕਿਹੋ ਜਿਹਾ ਬਦਲਾਅ ਆਇਆ। ਤਾਂ ਪਹਿਲੀਆਂ ਸਰਕਾਰਾਂ ਨਾਲੋਂ ਵੀ ਸਰਕਾਰ ਜਿਹੜੀ ਆ ਉਹ ਮਾੜੀ ਨਿਕਲ ਚੁੱਕੀ ਆ। ਜਿਵੇਂ ਕਿ ਆਪਾਂ ਦੇਖਿਆ ਵੀ ਜਿਵੇਂ ਸਾਡੇ ਮਹਿਕਮੇ ਦੇ ਵਿੱਚ ਪਿੱਛੇ ਕਿਲੋਮੀਟਰ ਸਕੀਮ ਬੱਸਾਂ ਬਿਲਕੁਲ ਨਹੀਂ ਪਾਈਆਂ ਗਈਆਂ ਸਨ, ਤੇ ਪਰ ਇਹ ਸਰਕਾਰ ਬਿਲਕੁਲ ਕਿਲੋਮੀਟਰ ਸਕੀਮ ਬੱਸਾਂ ਪਾ ਕੇ ਮਹਿਕਮੇ ਦਾ ਭੋਗ ਪਾਉਣ ਵਾਲੇ ਪਾਸੇ ਚੱਲ ਰਹੀ ਆ। ਇਹ ਬਦਲਾਅ ਇਹਨਾਂ ਦਾ ਜ਼ਰੂਰ ਹੈ।
ਕੀ ਸਰਕਾਰ ਇਹ ਫੈਸਲੇ ਕਿਉਂ ਨਹੀਂ ਲੈ ਰਹੀ ਕੋਈ, ਜਿਹੜੇ ਤੁਹਾਡੇ ਭਲੇ ਦੇ ਲਈ ਨੇ, ਤੁਹਾਡੇ ਫਾਇਦੇ ਲਈ ਨੇ, ਸਰਕਾਰ ਫੈਸਲੇ ਕਿਉਂ ਨਹੀਂ ਲੈ ਰਹੀ?
ਇਹ ਤਾਂ ਹੁਣ ਸਰਕਾਰ ਨੂੰ ਚਾਹੀਦਾ ਨਾ। ਅਸੀਂ ਜਿਹੜਾ ਰੋਸ ਪ੍ਰਦਰਸ਼ਨ ਕਰਦੇ ਹਾਂ ਸਰਕਾਰ ਦੇ ਖਿਲਾਫ, ਇਸੇ ਕਰਕੇ ਕਰ ਰਹੇ ਹਾਂ ਕਿ ਵੀ ਸਾਡੇ ਮਹਿਕਮੇ ਦੀਆਂ ਜਾਂ ਜਿਹੜੇ ਆਮ ਲੋਕਾਂ ਦੀਆਂ ਗੱਲਾਂ, ਜਿਹੜੇ ਦੂਸਰੇ ਮਹਿਕਮੇ ਦੀਆਂ, ਜਿਹੜੇ ਸਾਰੇ ਮਹਿਕਮੇ ਨੂੰ, ਉਹਨਾਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰੋ ਤੇ ਜਿਹੜੇ ਵੀ ਮਹਿਕਮੇ ਦੇ ਵਿੱਚ ਕੋਈ ਵੀ ਘਾਟ ਆਉਂਦੀ ਰਹਿੰਦੀ ਹੈ ਤੁਹਾਨੂੰ, ਉਹਨਾਂ ਨੂੰ ਨੇੜੇ ਹੋ ਕੇ ਸੁਣੋ, ਤਾਂ ਜੋ ਲੋਕਾਂ ਨੂੰ ਜਿਹੜੀ ਹੈ ਵਧੀਆ ਸਰਵਿਸ ਜਾਓ।
ਤੁਸੀਂ ਕਹਿੰਦੇ ਹੋ ਸਰਕਾਰ ਕੋਈ ਕੰਮ ਨਹੀਂ ਕਰਦੀ, ਆਪਾਂ ਲੁਧਿਆਣੇ 'ਚ ਖੜੇ, ਲੁਧਿਆਣੇ ਦੇ ਵਿੱਚ ਇੰਨੇ ਵੱਡੇ ਵੱਡੇ ਬੋਰਡ ਲੱਗੇ ਪਏ, ਇੰਨੀ ਵੱਡੀਆਂ ਫਲੈਕਸਾਂ ਲੱਗੀਆਂ ਪਈਆਂ ਨੇ ਵੀ ਸਰਕਾਰ ਨੇ ਇੰਨੇ ਕੰਮ ਕਰਾਤੇ।
ਬਿਲਕੁਲ, ਸਰਕਾਰ ਦੇ ਜਿਹੜੇ ਬੋਰਡ ਲੱਗੇ, ਬੋਰਡ ਹੀ ਲੱਗੇ ਰਹਿ ਗਏ। ਜਿਵੇਂ ਕਿ ਪਿੱਛੇ ਛੱਤੀ ਹਜ਼ਾਰ ਮੁਲਾਜ਼ਮ, ਕੱਚੇ ਮੁਲਾਜ਼ਮ ਪੱਕੇ ਕਰਤੇ ਸੀ, ਚੰਨੀ ਦੀ ਸਰਕਾਰ ਨੇ ਵੀ ਲਾਤੇ ਸੀ, ਇਹਨਾਂ ਨੇ ਵੀ ਬੋਰਡ ਲਾਤੇ ਸੀ, ਉਹ ਬੋਰਡ ਹੀ ਲੱਗੇ ਰਹਿ ਗਏ ਆ, ਕੰਮ ਕੋਈ ਨਹੀਂ ਕੀਤਾ ਤੇ ਬੋਰਡਾਂ ਦੇ ਵਿੱਚ ਸ਼ੋਸ਼ੇਬਾਜ਼ੀ।
ਲੱਗਦਾ ਵੀ ਇਹ ਸਰਕਾਰ ਬੋਰਡਾਂ ਤੱਕ ਹੀ ਰਹਿ ਗਈ, ਹਕੀਕਤ ਦੇ ਵਿੱਚ ਕੁਝ ਨਹੀਂ ਹੈਗੀ।
ਬਿਲਕੁਲ, ਹਾਲ ਦੀ ਘੜੀ ਸਰਕਾਰ ਬਿਲਕੁਲ ਕੁਛ ਨਹੀਂ ਕਰ ਸਕੀ, ਬੋਰਡਾਂ ਦੇ ਵਿੱਚ ਰਹਿ ਗਈ ਆ ਤੇ ਜਾਂ ਆਪਣੀਆਂ ਜਿਹੜੀਆਂ ਮਸ਼ਹੂਰੀਆਂ ਕਰਨ ਦੇ ਵਿੱਚ ਰਹਿ ਗਈ ਆ, ਤੇ ਹੋਰ ਕੋਈ ਵੀ ਜਾਣੀ ਕਿ ਅਜੇ ਤੱਕ ਇਹਨਾਂ ਨੇ ਕੰਮ।
ਇਹ ਸਰਕਾਰ ਸੀ, ਇਹ ਨਹੀਂ ਕਿਹਾ ਸੀ, ਕਹਿੰਦੇ ਵੀਆਈਪੀ ਕਲਚਰ ਜਿਹੜਾ ਅਸੀਂ ਖਤਮ ਕਰ ਦਾਂਗੇ, ਜਿਹੜੀ ਪਬਲਿਸਿਟੀ ਅਸੀਂ ਬਿਲਕੁਲ ਨਹੀਂ ਕਰਾਂਗੇ। ਲੱਗਦਾ ਇਹ ਤੋਂ ਬਾਅਦ ਜਿਹੜੀ ਗੁੰਗੀ ਬੋਲੀ ਸਰਕਾਰ ਉਹਦੇ ਕੰਨ ਖੁੱਲਣਗੇ, ਜਾਗੂਗੀ।
ਬਿਲਕੁਲ, ਅਸੀਂ ਤਾਂ ਆਪਦੇ ਵੱਲੋਂ ਪ੍ਰੋਟੈਸਟ ਅੱਗੇ ਕਰ ਹੀ ਰਹੇ ਹਾਂ। ਜਿਹੜੀ ਉਹ ਸਰਕਾਰ ਆ, ਸਰਕਾਰ ਨੂੰ ਅਸੀਂ ਅੱਠ ਤਰੀਕ ਨੂੰ ਜਦੋਂ ਮੁੱਖ ਮੰਤਰੀ ਦੀ ਕੋਠੀ ਘੇਰਾਂਗੇ, ਉੱਥੇ ਉਸ ਨੂੰ ਜਗਾਇਆ ਜਾਊ।
ਸੋ ਸਮਾਂ ਬੜਾ ਘੱਟ ਰਹਿ ਗਿਆ, ਸਰਕਾਰ ਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਨੇ। ਉਹਨਾਂ ਨੂੰ ਇਹ ਦੇਖ ਲੈਣਾ ਚਾਹੀਦਾ ਵੀ ਦਿੱਲੀ ਦੇ ਵਿੱਚ ਜਿਹੜੀ ਹਾਲਤ ਆ ਉਹ ਕੀ ਹੋਈ ਆਮ ਆਦਮੀ ਪਾਰਟੀ ਦੀ। ਸੋ ਪੰਜਾਬ ਦੇ ਵਿੱਚ ਵੀ ਉਹ ਤਿਆਰ ਰਹਿਣ, ਲੋਕਾਂ ਨੇ ਉਹਨਾਂ ਦਾ ਇਸੇ ਤਰ੍ਹਾਂ ਬੁਰਾ ਹਾਲ ਕਰਨਾ ਜਿੱਦਾਂ ਦਿੱਲੀ ਵਿੱਚ ਹੋਇਆ।